ਕਿ ਜਿਹੜੇ ਲੋਕ ਨੀਵੀਆਂ ਜਾਤਾਂ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਘ੍ਰਿਣਾ ਦਾ ਸਾਹਮਣਾ ਕਰਨਾ ਪੈਂਦਾ ਸੀ, ਤੇ ਉਹਨਾਂ ਨੇ ਸਾਰਿਆਂ ਨੂੰ ਬਰਾਬਰ ਕਰਤਾ ਅੰਮ੍ਰਿਤ ਛਕਾ ਕੇ। ਜੇ ਪਰਿਵਾਰ ਦੇ ਵਿੱਚ ਸਵੇਰੇ ਨਿਤਨੇਮ ਹੋ ਰਿਹਾ ਤੇ ਬੱਚਾ ਜ਼ਰੂਰ ਨਿਤਨੇਮ ਕਰੇਗਾ। ਜੇ ਪਰਿਵਾਰ ਦੇ ਵਿੱਚ ਸਵੇਰੇ ਉੱਠ ਕੇ ਟੀਵੀ ਤੇ ਲੱਚਰ ਗੀਤ ਚੱਲ ਰਿਹਾ ਤੇ ਬੱਚਾ ਵੀ ਲੱਚਰ ਗੀਤ ਹੀ ਸੁਣੇਗਾ। ਮੈਂ ਕਹਿੰਦਾ ਜੀ, ਬਾਣੇ ਨੂੰ ਹੋ ਜਾਂਦੀ ਹੈ ਰਿਸਪੈਕਟ, ਜਿੱਥੇ ਤੱਕ ਮੈਂ ਦੇਖਿਆ ਹਨਾ, ਕਿ ਜਦੋਂ ਤੁਹਾਡੇ ਕੇਸ ਦਾੜੀ ਰੱਖੇ ਆ, ਦਸਤਾਰ ਸਜੀ ਹੋਈ ਆ, ਤੁਹਾਡੀ ਆਲਰੇਡੀ ਰਿਸਪੈਕਟ ਹੁੰਦੀ ਆ, ਪਰ ਉਸ ਰਿਸਪੈਕਟ ਨੂੰ ਤੁਸੀਂ ਡਿਜ਼ਰਵ ਕਰਦੇ ਹੋ, ਇਹ ਆਪਣੇ ਆਪ ਨੂੰ ਪਤਾ। ਚਾਲੀ ਮੁਕਤਿਆਂ ਨੂੰ ਉੱਥੇ ਹਨਾ ਬੇਦਾਵਾ ਪਾੜਿਆ, ਜਿਹੜੇ ਉੱਥੇ ਅ, ਅਨੰਦਪੁਰ ਸਾਹਿਬ ਬੇਦਾਵਾ ਲਿਖ ਕੇ ਆਏ ਸੀ। ਸੋ ਗੁਰੂ ਮਹਾਰਾਜ ਸਾਡੇ ਵੀ ਬੇਦਾਵੇ ਪਾੜਨ, ਜਿਹੜੇ ਸਾਡੇ ਚ ਕੁਰੀਤੀਆਂ ਨੇ ਉਹ ਦੂਰ ਹੋਣ, ਤੇ ਗੁਰੂ ਮਹਾਰਾਜ ਸਾਨੂੰ ਵੀ ਹਨਾ ਗੋਦੀ 'ਚ ਲੈ ਕੇ ਤੇ ਅ, ਗਲ ਨਾਲ ਲੈ ਕੇ ਤੇ ਸਾਡੇ ਬੇਦਾਵੇ ਪਾੜਨ ਤੇ ਗੁਰੂ ਵਾਲੇ ਸੱਜ ਸਿੰਘ ਸਜੀਏ।
ਸਾਈਕਲਾਂ ਬਾਈਆਂ ਉਹਨਾਂ ਕੋਲ ਹੈਗੀਆਂ ਆ। ਬਾਈ ਹੁਣੇ ਯਾਤਰਾ ਜਿਹੜੀ ਆ ਉਹ ਅ, ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਆ ਉਹ ਕਰਦੇ ਆ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਮਾਘੀ ਦਾ ਮੇਲਾ ਲੱਗਦਾ ਹੈ ਤੇ ਸਿੱਖ ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚਦੀਆਂ ਨੇ ਤੇ ਉੱਥੇ ਹੀ ਨੌਜਵਾਨਾਂ 'ਚ ਵੀ ਕਾਫੀ ਜ਼ਿਆਦਾ ਜੋ- ਜੋਸ਼ ਹੁੰਦਾ ਆ। ਉਹ ਸਿੱਖ ਇਤਿਹਾਸ ਪੁਰਾਣਾ ਨੌਜਵਾਨ ਜਿਹੜਾ ਉਹ ਯਾਦ ਕਰਦੇ ਨੇ ਤੇ ਉਸ ਧਰਤੀ ਨੂੰ ਸਿਜਦਾ ਕਰਨ ਲਈ ਵੱਖੋ ਵੱਖਰੇ ਤਰੀਕਿਆਂ ਨਾਲ ਉੱਥੇ ਪਹੁੰਚਦੇ ਨੇ। ਤੇ ਉਸੇ ਤਰ੍ਹਾਂ ਕੁਝ ਨੌਜਵਾਨ ਜਿਹੜੇ ਆ ਉਹ ਸਾਈਕਲ ਉੱਤੇ ਜਿਹੜੇ ਆ ਇਹ ਯਾਤਰਾ ਸ਼੍ਰੀ ਮੁਕਤਸਰ ਸਾਹਿਬ ਦੀ ਕਰਦੇ ਨੇ। ਬਾਈ ਹੁਣੀ ਸਾਨੂੰ ਰਸਤੇ 'ਚ ਮਿਲੇ ਆ, ਗੱਲਬਾਤ ਕਰਦੇ ਆ ਇਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੋਰ ਭਾਜੀ, ਚੜ੍ਹਦੀ ਕਲਾ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ ਚੜ੍ਹਦੀ ਕਲਾ ਜੀ।
ਜੀ ਭਾਜੀ, ਬਹੁਤ ਵਧੀਆ ਲੱਗਿਆ ਸਾਈਕਲ ਤੇ ਤੁਸੀਂ ਜਾ ਰਹੇ ਹੋ, ਨੌਜਵਾਨਾਂ ਨੂੰ ਸੁਨੇਹਾ ਵੀ ਆ ਤੇ ਅ, ਗੁਰੂਆਂ ਦੀ ਧਰਤੀ ਨੂੰ ਵੀ ਸਜਦਾ ਕਰਨ ਜਾ ਰਹੇ ਹੋ, ਤਾਂ ਬਹੁਤ ਵਧੀਆ ਲੱਗ ਰਿਹਾ।
ਹਾਂਜੀ, ਇਹੀ ਅ, ਸਾਡਾ ਇਹੀ ਟਰਾਈ ਰਹਿੰਦਾ ਹੈ ਕਿ ਸਾਨੂੰ ਦੇਖ ਕੇ ਜਾਂ ਕੋਈ ਵੀ ਹਨਾ ਕਿ ਨਸ਼ਾ ਬੰਦ ਕਰਕੇ ਸਭ ਤੋਂ ਪਹਿਲਾਂ ਆਪਣੇ ਵਿੱਚੋਂ ਜੇ ਕੋਈ ਕਰਦਾ, ਤੇ ਉਸ ਤੋਂ ਬਾਅਦ ਉਹ ਗਰਾਊਂਡ ਜਾਵੇ, ਰਨਿੰਗ ਕਰੇ, ਸਾਈਕਲਿੰਗ ਕਰੇ ਤੇ ਨਸ਼ੇ ਤਿਆਗ ਕੇ ਆਪਾਂ ਗੁਰੂ ਮਹਾਰਾਜ ਦਿੱਤੇ ਹੋਏ ਸੁਨੇਹੇ ਨੂੰ ਹਨਾ ਅ, ਮੰਨੀਏ ਤੇ ਗੁਰੂ ਵਾਲੇ ਬਣੀਏ, ਸਿੰਘ ਸਜੀਏ। ਕਿਉਂਕਿ ਜੇ ਪੰਜਾਬ ਵਿੱਚ ਰਹਿ ਰਹੇ ਆ, ਨਾਮ ਪਿੱਛੇ ਸਿੰਘ ਲੱਗਦਾ ਹੈ, ਤੇ ਗੁਰੂ ਮਹਾਰਾਜ ਨੇ ਸਿੰਘ ਲਾਇਆ, ਆਪਾਂ ਨੂੰ ਇੱਕ ਵੱਖਰੀ ਕੌਮ ਬਣਾਇਆ ਹਨਾ। ਕੇਸ ਦਾੜੇ ਰੱਖੀਏ ਤੇ ਅੰਮ੍ਰਿਤ ਛਕੀਏ ਤੇ ਸਿੰਘ ਸਜੀਏ।
ਬਿਲਕੁਲ, ਮਹਾਰਾਜ ਨੇ ਤਾਂ ਨਿਤਨੇਮ ਦਾ ਜਿਹੜਾ ਆ ਉਹ ਕਿੰਨਾ ਜ਼ਰੂਰੀ ਆ, ਕੇਸ ਰੱਖਣੇ ਕਿੰਨੇ ਜ਼ਰੂਰੀ ਆ, ਤਾਂ ਉਹ ਸਰਸਾ ਦੀ ਨਦੀ ਉੱਤੇ ਬ- ਬਖੂਬੀ ਉਹਨਾਂ ਨੇ ਉਦਾਹਰਨ ਦਿੱਤੀ ਹੈ ਜੀ। ਪਰਿਵਾਰ ਵਿਛੜ ਰਿਹਾ ਸੀ ਤਾਂ ਨਿਤਨੇਮ ਹੋ ਰਿਹਾ ਸੀ।
ਬਿਲਕੁਲ ਹਾਂਜੀ, ਜਿਵੇਂ ਹੁਣ ਆਪਾਂ ਪਿੱਛੇ ਜੇ ਅ, ਫਤਿਹਗੜ੍ਹ ਸਾਹਿਬ ਸ਼ਹੀਦਾਂ ਦਾ ਜਗ੍ਹਾ ਦੇ ਉੱਤੇ ਸ਼ਹੀਦੀ ਦਿਹਾੜੇ ਮਨਾ ਕੇ ਹਟੇ ਆ ਹਨਾ, ਤੇ ਹੁਣ ਅਸੀਂ ਅੱਜ ਜਾ ਰਹੇ ਸੀ ਸ਼੍ਰੀ ਮੁਕਤਸਰ ਸਾਹਿਬ, ਮੇਲਾ ਮਾਘੀ ਦਾ ਲੱਗਿਆ ਹੋਇਆ ਜਿੱਥੇ, ਤੇ ਉੱਥੇ ਵੀ ਅ, ਗੁਰੂ ਗੋਬਿੰਦ ਸਿੰਘ ਜੀ ਤੋਂ ਹੀ ਆਪਾਂ ਇਨਸਪਾਇਰਡ ਹੁੰਨੇ ਆ ਕਿ ਉਹਨਾਂ ਨੇ ਆ ਕੇ ਚਾਲੀ ਮੁਕਤਿਆਂ ਨੂੰ ਉੱਥੇ ਹਨਾ ਬੇਦਾਵਾ ਪਾੜਿਆ, ਜਿਹੜੇ ਉੱਥੇ ਅ, ਅਨੰਦਪੁਰ ਸਾਹਿਬ ਬੇਦਾਵਾ ਲਿਖ ਕੇ ਆਏ ਸੀ। ਸੋ ਗੁਰੂ ਮਹਾਰਾਜ ਸਾਡੇ ਵੀ ਬੇਦਾਵੇ ਪਾੜਨ, ਜਿਹੜੇ ਸਾਡੇ ਚ ਕੁਰੀਤੀਆਂ ਨੇ ਉਹ ਦੂਰ ਹੋਣ, ਤੇ ਗੁਰੂ ਮਹਾਰਾਜ ਸਾਨੂੰ ਵੀ ਹਨਾ ਗੋਦੀ 'ਚ ਲੈ ਕੇ ਤੇ ਗਲ ਨਾਲ ਲੈ ਕੇ ਤੇ ਸਾਡੇ ਬਦਾਵੇ ਪਾੜਨ ਤੇ ਗੁਰੂ ਵਾਲੇ ਸੱਜ ਸਿੰਘ ਸਜੀਏ।
ਬਿਲਕੁਲ ਬਈ, ਹੁਣ ਤਾਂ ਓਨਾ ਔਖਾ ਸਮਾਂ ਵੀ ਨਹੀਂ ਹੈਗਾ ਆ। ਜੇ ਗੱਲ ਕਰ ਲਈਏ, ਨਾ ਤਾਂ ਸਾਨੂੰ ਕੋਈ ਨਿਤਨੇਮ ਕਰਨ ਤੋਂ ਰੋਕ ਰਿਹਾ ਆ, ਨਾ ਬਾਣੀ ਪੜ੍ਹਨ ਤੋਂ ਰੋਕ ਰਿਹਾ, ਨਾ ਗੁਰੂ ਘਰ ਜਾਣ ਤੋਂ ਰੋਕ ਰਿਹਾ ਆ। ਉਸ ਵੇਲੇ ਤਾਂ ਗਲਾਂ ਤੇ ਇੱਕ ਤਰ੍ਹਾਂ ਦੀਆਂ ਤਲਵਾਰਾਂ ਹੀ ਰੱਖੀਆਂ ਹੋਈਆਂ ਸੀ ਹਾਕਮਾਂ ਨੇ, ਹਨਾ ਜੀ?
ਬਿਲਕੁਲ ਹਾਂਜੀ, ਕਿ ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਦੱਬੇ ਕੁਚਲੇ ਲੋਕ ਸੀਗੇ, ਜਦੋਂ ਵਿਸਾਖੀ ਤੇ ਸਿੰਘ ਸਾਜਿਆ ਹੀ ਇਸ ਕਰਕੇ ਕਿ ਜਿਹੜੇ ਲੋਕ ਨੀਵੀਆਂ ਜਾਤਾਂ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਘ੍ਰਿਣਾ ਦਾ ਸਾਹਮਣਾ ਕਰਨਾ ਪੈਂਦਾ ਸੀ, ਤੇ ਉਹਨਾਂ ਨੇ ਸਾਰਿਆਂ ਨੂੰ ਬਰਾਬਰ ਕਰਤਾ ਅੰਮ੍ਰਿਤ ਛਕਾ ਕੇ ਇੱਕੋ ਬਾਟੇ ਚੋਂ। ਤੇ ਉਸੇ ਦੀ ਹੀ ਗਾਂਹ ਆਪਾਂ ਦੇਖੀਏ ਤੇ ਹੁਣ ਵੀ ਜਿਹੜਾ ਅੱਜ ਕੱਲ੍ਹ ਕੀ ਹੈ ਕਿ ਆਪਣੇ ਪਰਿਵਾਰਾਂ 'ਚੋਂ ਆਪਾਂ ਨੂੰ ਪਤਾ ਲੱਗਣਾ ਹੈ ਕਿ ਆਪਣੇ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ ਹੈ। ਜੇ ਪਰਿਵਾਰ ਦੇ ਵਿੱਚ ਸਵੇਰੇ ਨਿਤਨੇਮ ਹੋ ਰਿਹਾ ਤੇ ਬੱਚਾ ਜ਼ਰੂਰ ਨਿਤਨੇਮ ਕਰੇਗਾ। ਜੇ ਪਰਿਵਾਰ ਦੇ ਵਿੱਚ ਸਵੇਰੇ ਉੱਠ ਕੇ ਟੀਵੀ ਤੇ ਲੱਚਰ ਗੀਤ ਚੱਲ ਰਿਹਾ ਤੇ ਬੱਚਾ ਵੀ ਲੱਚਰ ਗੀਤ ਹੀ ਸੁਣੇਗਾ।
ਬਾਈ ਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਵੀਰੇ ਲਵਪ੍ਰੀਤ ਸਿੰਘ ਗਿੱਲ।
ਤੇ ਤੁਸੀਂ ਕਰਦੇ ਕੀ ਹੋ ਵੈਸੇ?
ਵੀਰੇ ਮੈਂ ਗਵਰਨਮੈਂਟ ਜੌਬ ਦੀ ਪ੍ਰੈਪਰੇਸ਼ਨ ਕਰ ਰਿਹਾ, ਵੈਸੇ ਮੇਰੀ ਬੀਐਸਸੀ ਐਗਰੀਕਲਚਰ ਹੈ ਜੀ। ਅਸੀਂ ਚਾਈਲਡਹੁੱਡ ਫਰੈਂਡ ਹੈ ਵੀਰੇ।
ਜੀ, ਅੱਛਾ, ਬਚਪਨ ਤੋਂ ਹੀ
ਹਾਂਜੀ।
ਤੇਤੀ ਸਾਲ ਤੋਂ ਇਕੱਠੇ ਆ।
ਜੀ। ਅੱਛਾ ਭਾਜੀ, ਦਿਮਾਗ 'ਚ ਪਲਾਨ ਕਿਵੇਂ ਆਇਆ ਕਿ ਮਤਲਬ ਇਸ ਤਰ੍ਹਾਂ ਸਾਈਕਲਿੰਗ ਕੀਤੀ ਜਾਵੇ? ਕਿਉਂਕਿ ਮੈਂ ਤੁਹਾਡਾ ਮਾੜਾ ਜਿਹਾ ਘੁੰਮੂਗੇ ਭਾਜੀ, ਜਿਸ ਤਰ੍ਹਾਂ ਮੈਂ ਪਿੱਛੇ ਦੇਖਿਆ ਕਿ ਹਰੀ ਸਿੰਘ ਨਲੂਆ ਦੀ ਪਿੱਛੇ ਤਸਵੀਰ ਬਣਾਈ ਹੋਣੀ ਬਣਾਈ ਹੋਈ ਆ, ਹਰ ਮੈਦਾਨ ਫਤਿਹ ਲਿਖਿਆ ਆ, ਤੇ ਬਾਈ ਹੁਣੀ ਮਤਲਬ ਇੱਕ ਚੰਗਾ ਮੈਸੇਜ ਦੇ ਰਿਹਾ, ਤਾਂ ਬਾਈ ਦਿਮਾਗ 'ਚ ਕਿਵੇਂ ਪਲਾਨ ਆਇਆ ਕਿ ਕੁਝ ਇਸ ਤਰ੍ਹਾਂ ਦਾ ਯੂਨੀਕ ਜਿਹਾ ਕੀਤਾ ਜਾਵੇ?
ਅੱਛਾ ਵੀਰੇ, ਅਸੀਂ ਨਾ ਸੰਡੇ ਨੂੰ ਮੰਨ ਲਓ ਫ੍ਰੀ ਟਾਈਮ ਹੁੰਦਾ, ਠੀਕ ਹੈ, ਤੇ ਇਹ ਭਾਜੀ ਜੌਬ ਕਰਦੇ ਨੇ, ਇਹਦੇ ਕਰਕੇ ਅਸੀਂ ਸੰਡੇ ਨੂੰ ਨਾ ਬਠਿੰਡੇ ਦੇ ਆਸ-ਪਾਸ ਗੁ- ਗੁਰੂ ਘਰਾਂ 'ਚ ਹਨਾ ਆਪਾਂ ਰਾਈਡ ਲਾਉਂਦੇ ਹਾਂ। ਤੇ ਇੱਕ ਤਾਂ ਇਹ ਆ ਆਪਦੀ ਬਾਡੀ ਨੂੰ ਐਕਟੀਵਿਟੀ ਦਿੰਦੇ ਹਾਂ ਅਸੀਂ, ਹਨਾ ਹਨਾ ਰੋਜ਼ ਅ, ਰੋਜ਼ ਰੁਝੇਵਿਆਂ 'ਚੋਂ ਬਾਡੀ ਨੂੰ ਫਿੱਟ ਰੱਖਦੇ ਹਾਂ। ਤੇ ਪਲੱਸ ਕੀ ਹੈ ਜੀ, ਇਹ ਭਾਜੀ ਨਾਲ ਇੰਨਾ ਕੁ ਮੋਹ ਪਿਆਰ ਹੈ ਹਨਾ, ਕੁਝ ਸਿੱਖਣ ਨੂੰ ਮਿਲਦਾ ਹੈ ਹਨਾ, ਤੇ ਤਾਂ ਕਰਕੇ ਬਾਕੀ ਵਾਹਿਗੁਰੂ ਦੀ ਕਿਰਪਾ ਜੀ ਹਨਾ, ਜਿੱਥੇ ਜਲ ਅ, ਦਾਣਾ ਪਾਣੀ ਹੁੰਦਾ, ਅੰਨ ਜਲ ਹੁੰਦਾ, ਵਾਹਿਗੁਰੂ ਆਪ ਬੁਲਾਉਂਦੇ ਨੇ ਜੀ।
ਜੀ ਭਾਜੀ, ਦੇਖਿਆ ਸੰਗਤ ਦਾ ਵੀ ਕਿੰਨਾ ਫਰਕ ਹੈ। ਜਦੋਂ ਚਾਈਲਡਹੁੱਡ ਫਰੈਂਡ ਹੁੰਦੇ, ਮੇਰਾ ਵੀ ਇੱਕ ਹੈਗਾ ਆ ਹੁਣ ਤੱਕ ਆ, ਸਾਡਾ ਜਨਮ ਦਿਨ ਦਾ ਵੀ ਦੋ ਤਿੰਨ ਦਿਨ ਦਾ ਹੀ ਫਰਕ ਆ, ਤੇ ਅਸੀਂ ਪਰ ਪੂਰਾ ਫਰੈਂਕਲੀ ਰਹਿੰਦੇ, ਪਰ ਜਦੋਂ ਤੁਹਾਨੂੰ ਇਹ ਗੱਲ ਕਰ ਰਹੇ ਤਾਂ ਭਾਜੀ ਕਿੰਨੀ ਰਿਸਪੈਕਟ ਦੇ ਰਿਹਾ। ਇਹ ਇੱਕ ਸੰਗਤ ਦਾ ਫਰਕ ਕਹਿ ਸਕਦੇ ਆਪਾਂ।
ਸੰਗਤ ਦਾ ਫਰਕ ਜੀ ਜੀ ਬਾਕੀ ਰਿਸਪੈਕਟ ਤੁਹਾਡੇ ਅਮ, ਮੈਂ ਕਹਿੰਦਾ ਜੀ ਬਾਣੇ ਨੂੰ ਹੋ ਜਾਂਦੀ ਹੈ ਰਿਸਪੈਕਟ, ਜਿੱਥੇ ਤੱਕ ਮੈਂ ਦੇਖਿਆ ਹਨਾ ਕਿ ਜਦੋਂ ਤੁਹਾਡੇ ਕੇਸ ਦਾੜੀ ਰੱਖੇ ਆ, ਦਸਤਾਰ ਸਜੀ ਹੋਈ ਆ, ਤੁਹਾਡੀ ਆਲਰੇਡੀ ਰਿਸਪੈਕਟ ਹੁੰਦੀ ਆ, ਪਰ ਉਸ ਰਿਸਪੈਕਟ ਨੂੰ ਤੁਸੀਂ ਡਿਜ਼ਰਵ ਕਰਦੇ ਹੋ ਇਹ ਆਪਣੇ ਆਪ ਨੂੰ ਪਤਾ। ਇਹ ਹੁਣ ਤੁਸੀਂ ਮੈਨੂੰ ਸਰਦਾਰ ਜੀ, ਸਿੰਘ ਸਾਹਿਬ ਜੀ ਕਹਿ ਕੇ ਬੁਲਾਓ, ਮੇਰਾ ਕੱਲਾ ਗੋਲ ਦਮਾਲਾ ਹੀ ਵੱਜਿਆ ਹੋਵੇ, ਅੰਦਰ ਮੇਰੇ ਪਾਪ ਹੋਵੇ ਤੇ ਮੈਨੂੰ ਪਤਾ ਕਿ ਹਾਂ ਮੈਂ ਡਿਜ਼ਰਵ ਨਹੀਂ ਕਰ ਰਿਹਾ ਹਨਾ। ਹੁਣ ਇਹਨਾਂ ਨੂੰ ਵੀ ਮੈਂ ਵੀਰਾ ਕਹਿ ਕੇ ਬੁਲਾਉਣਾ, ਅਸੀਂ ਇੱਕ ਦੂਜੇ ਨੂੰ ਰਿਸਪੈਕਟ ਲਈ ਤੁਸੀਂ ਕਹਿ ਕੇ ਬੁਲਾਉਂਦੇ ਇੱਕ ਦੂਜੇ ਨੂੰ, ਕਿਉਂਕਿ ਦੋਵੇਂ ਇੱਕ ਦੂਜੇ ਨੂੰ ਰਿਸਪੈਕਟ ਦਵਾਂਗੇ ਫੇਰ ਹੀ ਗਾਂਹ ਚੱਲੂਗੀ ਗੱਲਬਾਤ ਹਨਾ। ਹੁਣ ਅਸੀਂ ਨਹੀਂ ਚਾਹੁੰਦੇ ਕਿ ਕਦੀ ਵੀ ਅੱਡ ਕਿ ਇਹ ਮੁੜ ਕੇ ਅਸੀਂ ਮਨਮਟਾਵ ਹੋ ਜੇ ਤੇ ਅੱਡ ਅੱਡ ਹੋ ਜਾਈਏ, ਤੇ ਰਿਸਪੈਕਟ ਕਰਾਂਗੇ ਤੇ ਫੇਰ ਹੀ ਹਰੇਕ ਦੀ ਰਿਸਪੈਕਟ ਕਰੋ।
ਜਿਸ ਤਰ੍ਹਾਂ ਪੰਜਾਬ ਨੂੰ ਕਿਹਾ ਜਾਂਦਾ ਕਿ ਨਸ਼ਿਆਂ ਦੇ ਦੌਰ ਚੋਂ ਗੁਜ਼ਰ ਰਿਹਾ ਆ, ਜਾਂ ਹਨਾ ਇੱਕ ਤਰ੍ਹਾਂ ਦਾ ਕਾਲਾ ਦੌਰ ਹੀ ਆ ਕਹਿ ਕਹਿ ਦਿੱਤਾ ਜਾਂਦਾ, ਤਾਂ ਇਸ ਤਰ੍ਹਾਂ ਜੇ ਸਾਈਕਲ ਰਾਈਡ ਕਰਦੇ ਹੋ ਜਾਂ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਕਰਕੇ ਲੱਗਦਾ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਉਹਨਾਂ ਨੂੰ ਇਸ ਰਸਤੇ ਤੋਂ ਮੋੜਿਆ ਜਾ ਸਕਦਾ ਹੈ?
ਬਿਲਕੁਲ ਮੋੜਿਆ ਜਾ ਸਕਦਾ ਜੀ। ਅਸੀਂ ਦੋ ਤਿੰਨ ਕਲੱਬ ਬਠਿੰਡੇ 'ਚ ਚੱਲ ਰਹੇ ਆ, ਹਨਾ। ਜਿਵੇਂ ਹੁਣ ਪਿੱਛੇ ਜੇ ਅਸੀਂ ਪੰਜਾਬ ਰਨਰ ਕਲੱਬ ਵੱਲੋਂ ਇੱਕ ਰਨਿੰਗ ਕਰਵਾਈ ਗਈ, ਜਿਹਦੇ 'ਚ ਤਕਰੀਬਨ ਆਪਣੇ ਫਰੀਦਕੋਟ ਤੱਕ, ਫਰੀਦਕੋਟ ਤੋਂ ਸੱਤਰ ਸੱਤਰ ਸਾਲ ਦੀਆਂ ਮਾਤਾਵਾਂ ਤੇ ਬਜ਼ੁਰਗ ਅੰਕਲ ਆਏ ਰਨਿੰਗ ਕਰਨ। ਉਹਨਾਂ ਨੂੰ ਦੇਖ ਕੇ ਹੁਣ ਜਿਹੜੇ ਨੌਜਵਾਨ ਆ ਉਹ ਇਨਸਪਾਇਰਡ ਹੋ ਰਹੇ ਆ, ਦੇਖ ਰਹੇ ਉਹਨਾਂ ਨੂੰ। ਤੇ ਜਦੋਂ ਆਪਾਂ ਐਵੇਂ ਫਿਜ਼ੀਕਲ ਐਕਟੀਵਿਟੀਜ਼ ਕਰਾਂਗੇ ਤੇ ਬੰਦੇ ਦਾ ਆਪਣੇ ਆਪ ਨਸ਼ਿਆਂ ਵੱਲੋਂ ਜਾਂ ਹੋਰ ਕੁਰਹਿਤਾਂ ਵੱਲੋਂ ਮਨ ਪਾਸੇ ਹੋ ਜਾਂਦਾ। ਬਾਕੀ ਜਦੋਂ ਤੁਸੀਂ ਕੋਈ ਨਾ ਕੋਈ ਐਕਟੀਵਿਟੀ ਰੱਖਾਂਗੇ, ਫਿਰ ਕੀ ਹੈ ਕਿ ਜਿਹੜੇ ਆਪਣਾ ਨਾ ਵਿਹਲਾ ਮਨ ਸ਼ੈਤਾਨ ਦਾ ਘਰ, ਉਹ ਚੀਜ਼ ਨਹੀਂ ਰਹਿੰਦੀ, ਹਨਾ। ਜੇ ਬੱਚੇ ਨੂੰ ਕਹਿੰਦੇ ਨਾ ਕਿ ਬੱਚਾ ਜੀ ਮੋਬਾਈਲ ਬਹੁਤ ਦੇਖਦਾ ਸਾਡਾ, ਤੇ ਉਹ ਕਿਵੇਂ ਹਟਾਇਆ ਜਾ ਸਕਦਾ? ਉਹਨੂੰ ਕਿਸੇ ਹੋਰ ਐਕਟੀਵਿਟੀ 'ਚ ਲਗਾ ਦਿਓ, ਉਹਨੂੰ ਗੱਤਕਾ ਸਿਖਾਉਣ ਲਾ ਦਿਓ, ਉਹਨੂੰ ਪੇਂਟਿੰਗ ਸਿਖਾਉਣ ਲਾ ਦਿਓ, ਉਹਨੂੰ ਕਿਸੇ ਹੋਰ ਐਕਟੀਵਿਟੀ 'ਚ ਲਾ ਦਿਓ, ਉਹਦਾ ਸਾਰਾ ਧਿਆਨ ਉੱਧਰ ਚੱਲ ਜੂਗਾ।
ਬਈ ਜਿਸ ਤਰ੍ਹਾਂ ਅੱਜ ਕੱਲ੍ਹ ਨਵਾਂ ਤਕਨੀਕੀ ਯੁੱਗ ਆ ਰਿਹਾ ਆ, ਲੋਕ ਬਦਲ ਰਹੇ ਨੇ, ਫੈਸ਼ਨੇਬਲ ਹੋ ਰਹੇ ਨੇ ਹੁਣ, ਹਨਾ, ਅਸੀਂ ਹੁਣ ਜੀਨਸ ਵਗੈਰਾ ਪਾਈਆਂ, ਤਾਂ ਜਿੱਦਾਂ ਪੁਰਾਤਨ ਜਿਹੜੀਆਂ ਚੀਜ਼ਾਂ, ਦੁਮਾਲਾ, ਕੇਸ ਦਾੜੇ ਰੱਖਣੇ, ਪੁਰਾਤਨ ਕੁੜਤੇ ਪਜਾਮੇ ਜਾਂ ਹਨਾ ਬਾਣਾ ਪਾਣਾ, ਤਾਂ ਉਹਦੀ ਅੱਜ ਦੇ ਸਮੇਂ 'ਚ ਕਿੰਨੀ ਕੁ ਅਹਿਮੀਅਤ, ਤੁਹਾਨੂੰ ਕੀ ਲੱਗਦਾ ਹੈ ਜੀ?
ਅਹਿਮੀਅਤ ਨੂੰ ਦੇਖੋ ਤੇ ਆਪਾਂ ਜਿਹੜਾ ਬਾਣਾ ਆ ਤੇ ਕੁੜਤੇ ਚਾਦਰੇ ਆ, ਜਿਹੜਾ ਕੁੜਤਾ ਚਾਦਰਾ ਇਹ ਆਪਾਂ ਕਹਿ ਸਕਦੇ ਆ ਕਿ ਪੰਜਾਬ ਦਾ ਕਲਚਰ, ਜਿਹੜਾ ਬਾਣਾ ਇਹ ਗੁਰੂ ਸਾਹਿਬ ਨੇ ਬਖਸ਼ਿਆ ਸੀ ਕਿ ਇਹ ਨਾ ਜਿਹਨੂੰ ਕਹਿੰਦੇ ਨੇ ਕਿ ਫੌਜ, ਅਕਾਲ ਪੁਰਖ ਕੀ ਫੌਜ, ਉਹ ਬਾਣੇ ਵਾਲੀ ਆ ਕਿ ਜਿਹਤੇ ਬਾਣਾ ਪਾਇਆ ਫਿਰ ਉਹ ਅਕਾਲ ਪੁਰਖ ਕੀ ਫੌਜ ਹੀ ਆ, ਹਨਾ। ਤੇ ਜੇ ਆਪਾਂ ਬਾਣਾ ਪਾਇਆ ਤੇ ਫਿਰ ਉਹ ਬਾਣੇ ਨੂੰ ਨਿਭਾਓ।
ਮੈਂ ਮਤਲਬ ਸਵਾਲ ਮੇਰਾ ਐਸਾ ਕਿ ਅੱਜ ਦੇ ਸਮੇਂ 'ਚ ਅਹਿਮੀਅਤ ਕਿੰਨੀ ਕੁ ਹੈ, ਲੱਗਦਾ ਕਿ ਅੱਜ ਦੇ ਸਮੇਂ ਵਿੱਚ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ ਨੇ?
ਜ਼ਰੂਰੀ ਹੈਗੀਆਂ ਨੇ ਜੀ। ਜੇ ਆਪਾਂ ਨੂੰ ਬਾਣਾ ਨਹੀਂ ਦਿਖੂਗਾ ਕਿਤੇ, ਕਿਸੇ ਦੇ ਪਾਇਆ ਹੋਇਆ ਨਹੀਂ ਬਾਣਾ ਦਿਖੂਗਾ, ਕਿਸੇ ਦੇ ਦਸਤਾਰ ਸਜੀ ਨਹੀਂ ਦਿਖੂਗੀ, ਦਮਾਲੇ ਸਜੇ ਨਹੀਂ ਦਿਖਣਗੇ, ਫਿਰ ਕਿਵੇਂ ਪਤਾ ਲੱਗੂਗਾ ਕਿ ਦਮਾਲਾ ਕੀ ਚੀਜ਼ ਆ? ਹੁਣ ਪਰਿਵਾਰ ਦੇ ਵਿੱਚ ਜਾਂ ਤੁਹਾਡੀ ਸੁਸਾਇਟੀ ਦੇ ਵਿੱਚ ਕੋਈ ਦਮਾਲਾ ਸਜਾ ਹੀ ਨਹੀਂ ਰਿਹਾ ਤੇ ਕਿਵੇਂ ਪਤਾ ਲੱਗੂ ਕਿ ਦਮਾਲਾ ਸਾਹਿਬ ਕੀ ਸੀਗਾ, ਕਿ ਕਿਵੇਂ ਬਾਬਾ ਫਤਿਹ ਸਿੰਘ ਨੇ ਦਮਾਲਾ ਸਜਾ ਕੇ ਤੇ ਦਮਾਲਾ ਸਾਹਿਬ ਸ਼ੁਰੂ ਕੀਤਾ, ਹਨਾ। ਕਿ ਜਦੋਂ ਉਹ ਨਹੀਂ ਨਾਲ ਗੱਤਕਾ ਖੜਾਉਂਦੇ ਪਏ ਸੀ ਤੇ ਨਾਲ ਬਾਬਾ ਫਤਿਹ ਸਿੰਘ ਜੀ ਅੰਦਰ ਜਾਂਦੇ ਆ ਤੇ ਦਮਾਲਾ ਸਜਾ ਕੇ ਆਉਂਦੇ ਆ ਵੱਡਾ ਸਾਰਾ, ਤੇ ਉਸ ਤੋਂ ਬਾਅਦ ਦਮਾਲਾ ਸਾਹਿਬ ਉਵੇਂ ਹੁਣ ਕਈ ਕਈ ਸਿੰਘ ਬਹੁਤ ਵੱਡਾ ਵੱਡਾ ਦਮਾਲਾ ਸਜਾਉਂਦੇ, ਹਨਾ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਭਾਜੀ, ਸਮਾਂ ਦਿੱਤਾ ਤੁਸੀਂ ਆਪਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਬਾਈ ਹੁਣੀ ਆ, ਇੱਕ ਵਾਰੀ ਫੇਮਸ ਸਾਈਕਲ ਵੱਲ ਕੈਮਰਾਮੈਨ ਨੂੰ ਕਹੋਗੇ ਸਾਈਕਲ ਵੱਲ ਨਿਗਾਹ ਮਰਾ ਦਿਓ, ਸਾਈਕਲ ਬਾਈਆਂ ਉਹਨਾਂ ਕੋਲ ਹੈਗੀਆਂ ਆ। ਬਾਈ ਹੁਣੀ ਯਾਤਰਾ ਜਿਹੜੀ ਆ ਉਹ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਆ ਉਹ ਕਰਦੇ ਆ। ਸੋ ਇਸੇ ਤਰ੍ਹਾਂ ਵੱਖੋ ਵੱਖਰੇ ਨੌਜਵਾਨ ਆਪਣਾ ਫਰਜ਼ ਸਮਝਦੇ ਹੋਏ ਵੱਖੋ ਵੱਖਰੀਆਂ ਉੱਥੇ ਸੇਵਾਵਾਂ ਨਿਭਾਉਂਗੇ, ਕਿਉਂਕਿ ਅਸੀਂ ਹੁਣ ਅਜੇ ਜਾ ਰਹੇ ਹਾਂ ਤੇ ਉੱਥੇ ਕਾਫੀ ਸਾਰੀਆਂ ਤੁਹਾਡੇ ਨਾਲ ਜਿਹੜੀਆਂ ਵੀਡੀਓਜ਼ ਆ ਉਹ ਸ਼ੇਅਰ ਕਰਾਂਗੇ। ਸੋ ਉਮੀਦ ਆ ਕਿ ਨੌਜਵਾਨਾਂ ਨੂੰ ਇੱਕ ਚੰਗਾ ਸੁਨੇਹਾ ਜਿਹੜਾ ਹੈ ਇਸ ਤੋਂ ਮਿਲੂਗਾ ਤੇ ਨੌਜਵਾਨ ਵੀ ਇਸ ਤੋਂ ਸੇਧ ਲਊਗੇ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਬਚਾਉਣ ਲਈ, ਸਰੀਰ ਨੂੰ ਬਚਾਉਣ ਲਈ ਗੁਰੂਆਂ ਦੇ ਨਾਲ ਜੁੜਨ ਲਈ ਜਿਨ੍ਹਾਂ ਨੇ ਸਾਨੂੰ ਉਪਦੇਸ਼ ਦਿੱਤਾ, ਉਹਦੇ ਲਈ ਇਸ ਤਰ੍ਹਾਂ ਦੀਆਂ ਵੱਖੋ ਵੱਖਰੀਆਂ ਐਕਟੀਵਿਟੀਆਂ ਕਰੀਏ। ਕੈਮਰਾਮੈਨ ਪਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Bathinda.
Punjab ਖੇਤੀਬਾੜੀ ਕੇਂਦਰਤ ਆਰਥਿਕਤਾ ਰਿਹਾ ਹੈ, ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਉਦਯੋਗਾਂ ਦੀ ਪ੍ਰਫੁੱਲਤਾ ਲਈ ਪਹਿਲ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸੇ ਲੜੀ ਤਹਿਤ ਸਕੂਲਾਂ 'ਚ ਬਿਜ਼ਨਸ ਬਲਾਸਟਰ ਸਕੀਮ ਸ਼ੁਰੂ ਕੀਤੀ ਗਈ ਹੈ ਤਾਂ ਕਿ ਨਵੀਂ ਪਨੀਰੀ 'ਚ ਬਿਜ਼ਨਸ ਦੀ ਸਮਝ ਪੈਦਾ ਕੀਤੀ ਜਾ ਸਕੇ। ਪੰਜਾਬ ਦੀ ਨੌਜਵਾਨੀ ਨੂੰ ਕਾਰੋਬਾਰ ਨਾਲ ਜੋੜਨ ਦਾ ਇਹ ਸ਼ਾਨਦਾਰ ਤਰੀਕਾ ਹੈ।
ਬਿਜ਼ਨਸ ਬਲਾਸਟਰ ਦੇ ਨਾਲ ਬੱਚੇ ਮਾਰਕੀਟਿੰਗ ਕਿਵੇਂ ਕਰਨੀ ਹੈਗੀ ਹੈ, ਫਾਈਨੈਂਸ਼ੀਅਲ ਕੰਮ ਕਿਵੇਂ ਕਰਨਾ ਹੈਗਾ, ਲੋਕਾਂ ਨਾਲ ਡੀਲਿੰਗ, ਕਸਟਮਰਸ ਨਾਲ ਕੀ ਬਿਹੇਵੀਅਰ ਕਰਨਾ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਦੀ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ।
ਵਿਦਿਆਰਥੀਆਂ ਨੂੰ ਬਿਜ਼ਨਸ ਬਲਾਸਟਰ ਸਕੀਮ ਤਹਿਤ ਇੰਨੇ ਜ਼ਿਆਦਾ ਆਪਸ਼ਨ ਦਿੱਤੇ ਗਏ ਹਨ ਕਿ ਉਹ ਕਈ ਕਾਰੋਬਾਰਾਂ ਨਾਲ ਜ਼ਰੂਰ ਜੁੜਨਗੇ। ਵੱਖ-ਵੱਖ ਸਕੂਲਾਂ ਦੇ ਬੱਚੇ ਵੱਖੋ-ਵੱਖ ਕਾਰੋਬਾਰੀ ਤਜਰਬੇ ਕਰ ਰਹੇ ਹਨ।
ਮੈਂ ਬਿਜ਼ਨਸ ਬਲਾਸਟਰ ਵਿੱਚ ਪਾਰਟ ਲਿੱਤਾ। ਸਾਡੀ ਟੀਮ ਦਾ ਆਈਡੀਆ ਨੇਲ ਆਰਟ 'ਤੇ ਸੀ। ਸਾਡੀ ਹੋਬੀ ਸੀ। ਪੰਜਾਬ ਸਰਕਾਰ ਵੱਲੋਂ ਚਲਾਏ ਗਏ ਇਸ ਪ੍ਰੋਗਰਾਮ ਦੇ ਨਾਲ ਸਾਨੂੰ ਬਹੁਤ ਸਹਾਇਤਾ ਮਿਲੀ।
ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿਹੜੀ ਉਮਰੇ ਵਿਦਿਆਰਥੀ ਬੇਪਰਵਾਹ ਹੁੰਦੇ ਹਨ ਜਾਂ ਰਸਤੇ ਤੋਂ ਭਟਕਦੇ ਹਨ, ਉਸੇ ਉਮਰੇ ਉਹਨਾਂ ਨੂੰ ਦੇਸ਼ 'ਚ ਇੱਕ ਜ਼ਿੰਮੇਵਾਰ ਨਾਗਰਿਕ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ।
ਤੁਹਾਨੂੰ ਇੱਥੋਂ ਸਕਿਲਡ ਲੇਬਰ ਤੇ ਸਕਿਲਡ ਇੰਜੀਨੀਅਰਸ, ਸਕਿਲਡ ਜਿਹੜਾ ਪੰਜਾਬੀ ਜਿਹੜੇ ਹੋਣਗੇ ਨਾ, ਉਹ ਸਕਿਲਡ ਮਿਲਣਗੇ ਸਾਨੂੰ ਤੁਹਾਨੂੰ ਇੱਥੋਂ।
ਹੁਣ ਕਾਰੋਬਾਰ ਲਾਏਗਾ ਛਲਾਂਗਾਂ, ਪੰਜਾਬ ਨੇ ਪੁੱਟੀਆਂ ਵੱਡੀਆਂ ਪੁਲਾਂਘਾਂ।